ਬਣਾ ਲਿਆ ਜੀ।
ਚ ਲੜਕਾ ਇੱਕ ਗੌਤਮ ਕੰਮ ਕਰਦਾ ਸੀਗਾ। ਉਹ ਸ਼ਾਮ ਨੂੰ ਜਿਹੜੀ ਪੇਮੈਂਟ ਇਕੱਠੀ ਹੁੰਦੀ ਸੀ, ਲੈ ਕੇ ਉਹ ਨੰਗਲਾ ਪਿੰਡ ਆਪਣੇ ਚਲੇ ਜਾਂਦਾ ਸੀ ਤੇ ਮਾਰਨਿੰਗ 'ਚ ਉਹ ਬੈਂਕੇ ਜਮ੍ਹਾਂ ਕਰਾਉਂਦਾ ਸੀ।
ਜੀ।
ਉਹ ਰੂਟੀਨ ਸੀ ਉਹਦਾ ਤੇ ਦਸ ਤਰੀਕ ਰਾਤ ਨੂੰ ਉਹ ਪੇਮੈਂਟ ਲੈ ਕੇ ਜਿਹੜਾ ਹੈ ਉਹ ਚਲੇ ਜਾ ਰਿਹਾ ਸੀਗਾ ਮੋਟਰਸਾਈਕਲ ਤੇ, ਤੇ ਦੋ ਬੰਦਿਆਂ ਨੇ ਉਹਦੇ ਸਿਰ 'ਚ ਦਾਤਰ ਤੇ ਬੇਸਬਾਲ ਮਾਰ ਕੇ ਉਹ ਉਹਦੇ ਕੋਲੋਂ ਉਹ ਜਿਹੜਾ ਬੈਗ ਸੀ ਕੈਸ਼ ਵਾਲਾ, ਉਹ ਖੋਹ ਕੇ ਤੇ ਭੱਜ ਗਏ। ਅਸੀਂ ਕੇਸ ਰਜਿਸਟਰਡ ਕਰਕੇ ਉਹਦੀ ਇਨਵੈਸਟੀਗੇਸ਼ਨ ਕੀਤੀ। ਦੌਰਾਨ ਇਨਵੈਸਟੀਗੇਸ਼ਨ ਐਸਐਚਓ ਸਾਹਿਬ ਖੇੜੀ ਨੌਧ ਸਿੰਘ ਤੇ ਏਐਸਆਈ ਸਾਹਿਬ ਨਾਲ ਟੀਮ ਬਣਾ ਕੇ ਅਸੀਂ ਇਨਵੈਸਟੀਗੇਸ਼ਨ ਦੇ ਵਿੱਚ ਇਹ ਗੱਲ ਸਾਹਮਣੇ ਆਈ ਵੀ ਇੱਕ ਮਲਕੀਤ ਸਿੰਘ ਕੀਤੂ ਨਾਂ ਦਾ ਮੁੰਡਾ ਜਿਹੜਾ ਹੈ, ਉਹ ਪਹਿਲਾਂ ਇੱਥੇ ਐਲ ਐਨ ਟੀ 'ਚ ਕੰਮ ਕਰਦਾ ਸੀ, ਉਹ ਛੱਡ ਕੇ ਚਲੇ ਗਿਆ ਸੀ। ਉਹਨੇ ਇਹ ਸਾਰੀ ਪਲੈਨਿੰਗ ਕਰਕੇ ਇਹ ਵਾਰਦਾਤ ਕੀਤੀ ਹੈ। ਇਹਨੇ ਆਪਣੇ ਨਾਲ ਇੱਕ ਸਤਨਾਮ ਸਿੰਘ ਤੇ ਇੱਕ ਦਵਿੰਦਰ ਸਿੰਘ, ਦੋ ਮੁੰਡੇ ਸੀ, ਇਹ ਵੀ ਫਿਰੋਜ਼ਪੁਰ ਦੇ ਆ। ਇਹ ਤਿੰਨੋਂ ਜਣੇ ਇੱਕ ਮੋਟਰਸਾਈਕਲ ਤੇ ਆਏ, ਆ ਕੇ ਇਹਨਾਂ ਨੇ ਇਹ ਵਾਰਦਾਤ ਕੀਤੀ। ਇਹ ਮਲਕੀਤ ਆਪ ਸਾਈਡ ਤੇ ਹੋ ਗਿਆ ਕਿਉਂਕਿ ਇਹਨੂੰ ਪਤਾ ਸੀ ਵੀ ਸ਼ਾਇਦ ਮੈਂ ਆਇਡੈਂਟੀਫਾਈ ਹੋ ਜਾਊਂਗਾ। ਨਾਲ ਦੇ ਬੰਦਿਆਂ ਨੇ ਦੋਨਾਂ ਨੇ ਵਾਰਦਾਤ ਕੀਤੀ ਹੈ ਤੇ ਇਹ ਮਲਕੀਤ ਬੱਸ 'ਚ ਬੈਠ ਕੇ ਵਾਪਸ ਚਲੇ ਗਿਆ। ਉਹ ਦੋਨੋਂ ਮੁੰਡੇ ਬੈਗ ਲੈ ਕੇ ਬਾਈ ਮੋਟਰਸਾਈਕਲ ਵਾਪਸ ਪਹੁੰਚ ਗਏ ਫਿਰੋਜ਼ਪੁਰ। ਉੱਥੇ ਜਾ ਕੇ ਇਹਨਾਂ ਨੇ ਆਪਸ ਵਿੱਚ ਪੈਸੇ ਡਿਵਾਈਡ ਕਰ ਲਏ। ਉਹਦੇ ਵਿੱਚੋਂ ਜਿਹੜੀ ਤਕਰੀਬਨ ਅੱਠ ਲੱਖ ਇਕਵੰਜਾ ਹਜ਼ਾਰ ਰੁਪਏ ਉਹਨਾਂ ਨੇ ਸਾਨੂੰ ਐਵੀਡੈਂਸ ਦਿੱਤੀ ਵੀ ਸਾਡੇ ਜਿਹੜੇ ਖੋਹ ਹੋਏ ਸੀ। ਵੈਸੇ ਉਹ ਤਕਰੀਬਨ ਨੌਂ ਲੱਖ ਕਹਿੰਦੇ ਸੀ, ਲੇਕਿਨ ਜੋ ਉਹਨਾਂ ਨੇ ਰਿਕਾਰਡ ਦਿੱਤਾ ਉਹ ਅੱਠ ਇਕਵੰਜਾ ਦਾ ਸੀ। ਉਹਦੇ ਵਿੱਚੋਂ ਅਸੀਂ ਛੇ ਲੱਖ ਕੈਸ਼ ਜਿਹੜਾ ਰਿਕਵਰ ਕਰ ਲਿਆ ਇਹਨਾਂ ਕੋਲੋਂ, ਤਿੰਨਾਂ ਕੋਲੋਂ, ਤੇ ਸਤਾਰਾਂ ਹਜ਼ਾਰ ਰੁਪਏ ਦਾ ਇਹਨੇ ਸਤਨਾਮ ਨੇ ਇੱਕ ਮੋਬਾਈਲ ਖਰੀਦਿਆ ਸੀ ਉੱਥੇ, ਆਈਫੋਨ ਐਕਸ ਆਰ, ਉਹ ਜਿਹੜਾ ਉਹ ਰਿਕਵਰ ਕਰ ਲਿਆ।
ਹਾਂਜੀ।
ਇੱਕ ਦਾਤਰ ਪਲੱਸ ਜਿਹੜਾ ਇੱਕ ਬੇਸਬਾਲ ਜਿਹਦੇ ਨਾਲ ਇਹਨਾਂ ਨੇ ਵਾਰਦਾਤ ਕੀਤੀ ਸੀ, ਉਹ ਰਿਕਵਰ ਕਰ ਲਿਆ। ਤੇ ਜਿਹੜਾ ਇਹ ਦਵਿੰਦਰ ਸਿੰਘ ਹੈ, ਬਾਕੀ ਪੈਸੇ ਇਹਨੇ ਆਪਣੇ ਫਾਦਰ ਨੂੰ ਦੇ ਦਿੱਤੇ ਸੀਗੇ।
ਸਤਨਾਮ।
ਸੌਰੀ, ਹਾਂ, ਨੇ ਜਿਹੜੇ ਪੈਸੇ ਆਪਣੇ ਫਾਦਰ ਨੂੰ ਦੇ ਦਿੱਤੇ ਸੀਗੇ ਤੇ ਉਹ ਅਸੀਂ ਰੇਡ ਕੀਤੀ ਸੀ, ਉਹ ਘਰ ਨੂੰ ਤਾਲਾ ਲਾ ਕੇ ਜਿਹੜਾ ਉਹ ਭੱਜੇ ਹੋਏ ਆ। ਉਹ ਮੋਟਰਸਾਈਕਲ ਤੇ ਜਿਹੜੇ ਬਾਕੀ ਪੈਸੇ ਹੈ ਉਹ ਸਤਨਾਮ ਸਿੰਘ ਦੇ ਫਾਦਰ ਕੋਲ ਹੈਗੇ। ਅਗਰ ਉਹ ਰਿਕਵਰੀ ਹੋ ਜਾਂਦੀ ਹੈ ਤੇ ਵੈਲ ਐਂਡ ਗੁੱਡ, ਨਹੀਂ ਤਾਂ ਅਸੀਂ ਉਹਨੂੰ ਨਾਮਜ਼ਦ ਕਰਕੇ ਦੋਸ਼ੀ, ਕਿਉਂਕਿ ਚੋਰੀ ਦਾ ਸਮਾਨ ਰੱਖਣਾ ਵੀ ਜੁਰਮ ਹੈ ਤੇ ਜਿਹੜਾ ਖੋਹ ਹੋਈ ਹੈ ਉਹਦੇ ਵਿੱਚ ਜਿਹੜਾ ਮੋਟਰਸਾਈਕਲ ਯੂਜ਼ ਕੀਤਾ ਉਹ ਵੀ ਉਹਦੇ ਕੋਲ ਹੈ, ਤੇ ਅਸੀਂ ਉਹਨੂੰ ਨੋਮੀਨੇਟ ਕਰਕੇ ਤੇ ਉਹਨੂੰ ਵੀ ਅਰੈਸਟ ਪਾਵਾਂਗੇ।
ਹੂੰ।
ਤੇ ਇਹ ਜਿਹੜੀ ਖੇੜੀ ਨੌਧ ਸਿੰਘ ਦੀ ਪੁਲਿਸ ਨੇ ਬੜਾ ਵਧੀਆ ਕੰਮ ਕੀਤਾ, ਕਿਉਂਕਿ ਬਿਲਕੁਲ ਬਲਾਈਂਡ ਇਹ ਰਾਤ ਦੀ ਵਾਰਦਾਤ ਸੀ। ਉਹਦੇ ਵਿੱਚੋਂ ਤਕਰੀਬਨ ਅਸੀਂ ਸੱਤਰ ਪਰਸੈਂਟ ਦੇ ਕਰੀਬ ਰਿਕਵਰੀ ਕਰ ਚੁੱਕੇ ਹਾਂ।
ਤੇ ਵਾਰਦਾਤ ਇਹ ਕਿਸ ਜਗ੍ਹਾ ਤੇ ਹੋਈ ਸੀ ਜੀ, ਕਿਹੜੀ ਤਰੀਕ ਨੂੰ?
ਇਹ ਇੱਥੋਂ ਨੰਗਲਾਂ ਨੂੰ ਜਾਂਦੇ ਜਦੋਂ ਖੇੜੀ ਤੋਂ ਦਸ ਤਰੀਕ ਰਾਤ ਨੂੰ।
ਹੂੰ ਇਹ ਬੰਦਾ ਜਿਹੜਾ ਮੇਨ ਅਕਿਊਜ਼ਡ ਸੀ, ਇਹ ਬੰਦਾ ਉਹਦੇ ਨਾਲ ਕਿਵੇਂ ਤਾਰਾਂ ਜੁੜਦੀਆਂ ਸੀ ਬੰਦੇ ਨਾਲ ਜਿਹਦੀ ਪੈਸ- ਪੈਸੇ ਸੀ, ਜਿਹਦੀ
ਇਹਨਾਂ
ਨਹੀਂ, ਇਹ ਦੋਨੋਂ ਉੱਥੇ ਪਹਿਲਾਂ, ਉਹ ਇਹ ਮੁੰਡਾ ਜਿਹੜਾ ਮਲਕੀਤ ਕੀਤੂ ਹੈ, ਇਹ ਉੱਥੇ ਕੰਮ ਕਰਦਾ ਰਿਹਾ ਐਲ ਐਨ ਟੀ 'ਚ ਪਹਿਲਾਂ ਕਲੈਕਸ਼ਨ ਦਾ।
ਪੇਮੈਂਟ ਸੀ? ਹਾਂਜੀ। ਅੱਛਾ ਜੀ।
ਉਹ ਤੋਂ ਬਾਅਦ 'ਚ ਇਹ ਛੱਡ ਕੇ ਚਲੇ ਗਿਆ।
ਹੂੰ ਹੂੰ
ਇਹਨੂੰ ਪਤਾ ਸੀ ਵੀ ਉਹ ਬੰਦਾ ਜਿਹੜਾ ਹੈ ਰਾਤ ਨੂੰ ਪੇਮੈਂਟ ਲੈ ਕੇ ਜੇ ਜੇ ਲੇਟ ਹੋ ਗਏ ਮੰਨ ਲਓ, ਤੇ ਉਹ ਬੈਂਕ ਤਾਂ ਬੰਦ ਹੋ ਜਾਂਦਾ, ਤੇ ਉਹ ਜਿਹੜੀ ਉਹ ਉਹ ਤੋਂ ਬਾਅਦ ਦੀ ਪੇਮੈਂਟ ਹੈ ਲੇਟ ਆਵਰਸ ਦੀ, ਉਹ ਘਰੇ ਲੈ ਕੇ ਜਾਂਦਾ, ਇਹਨੂੰ ਪਤਾ ਸੀ।
ਹਾਂਜੀ। ਅੱਛਾ ਜੀ।
ਸਰ, L ਐਲ ਐਨ ਟੀ ਕੀ ਹੈ ਜੀ?
ਇਹਨੇ
ਫਾਈਨੈਂਸ ਕੰਪਨੀ ਕੀ ਹੈ ਜੀ?
ਹਾਂਜੀ, ਐਲ ਐਨ ਟੀ ਫਾਈਨਾਂਸ ਹੈ ਇਹ। ਮਤਲਬ ਕਿਸ਼ਤਾਂ ਇਕੱਠੀਆਂ, ਜਿੱਦਾਂ ਕਹੀਏ ਆਪਾਂ ਵੀ ਪੇਮੈਂਟ ਦੇ ਦਿੱਤੀ, ਉਹ ਤੋਂ ਬਾਅਦ 'ਚ ਪੈਸੇ ਇਕੱਠੇ ਕਰਨੇ, ਉਹਦੇ ਲਈ ਬੰਦੇ ਉਹਨਾਂ ਨੇ ਰੱਖੇ ਸੀ।
ਹੂੰ।
ਇਹ ਵੀ ਜਿਹੜਾ ਮਲਕੀਤ ਵੀ, ਇਹ ਵੀ ਪੇਮੈਂਟ ਇਕੱਠੀ ਕਰਦਾ ਹੁੰਦਾ ਸੀ ਪਹਿਲਾਂ।
ਇੱਥੇ ਮੰਡੀ 'ਚ ਦਫ਼ਤਰ ਹੈ ਇਹਨਾਂ ਦਾ ਜੀ?
ਹਾਂਜੀ, ਖਮਾਣੋ ਦਫ਼ਤਰ।
ਮੰਡੀ ਕਮਾਂਡਰ, ਅੱਛਾ ਜੀ।
ਇਹਨਾਂ ਚੋਂ ਪਹਿਲਾਂ ਕਿਸੇ ਤੇ ਮੁਕੱਦਮਾ ਤਾਂ ਨਹੀਂ ਕਿਸੇ ਤਰ੍ਹਾਂ ਦਾ ਦਰਜ ਜੀ ਕੋਈ,
ਨਹੀਂ ਜੀ, ਫਿਲਹਾਲ ਨਹੀਂ ਇਹੋ ਜਿਹੀ ਕੋਈ ਗੱਲਬਾਤ ਨਹੀਂ।
ਜਾਂ ਕੋਈ ਕ੍ਰਿਮੀਨਲ ਰਿਕਾਰਡ ਇਹਨਾਂ ਦਾ ਰਿਹਾ ਹੋਵੇ ਜੀ ਕੋਈ?
ਨਹੀਂ ਨਹੀਂ।
ਹੁਣ ਰਿਕਵਰ ਕਰਨ ਤੋਂ ਕਿਹੜੀ ਚੀਜ਼ ਰਹਿ ਗਈ ਜੀ? ਪੈਸੇ ਕਿੰਨੇ ਰਹਿ ਗਏ ਜਾਂ?
ਹੁਣ ਸਿਰਫ ਇੱਕ ਮੋਟਰਸਾਈਕਲ ਰਹਿ ਗਿਆ ਤੇ ਜਿਹੜੀ ਬਕਾਇਆ ਪੇਮੈਂਟ ਹੈ ਉਹ ਰਹਿ ਗਈ।
ਜੀ।
ਮਨਸ਼ਾ ਕੀ ਸੀਗੀ ਜੀ ਲੁੱਟ ਕਰਨ ਦੀ ਇਹਨਾਂ ਦੀ?
ਬਸ ਪੈਸੇ ਚਾਹੀਦੇ ਸੀ ਉਹ, ਤੇ ਇਹਨੇ ਮਲਕੀਤ ਨੇ ਉਹਨਾਂ ਨੂੰ ਕਿਹਾ ਵੀ ਆਪਾਂ ਹਿੱਸਾ ਪਾ ਲਾਂਗੇ, ਜੋ ਵੀ ਮਿਲੂਗਾ। ਉਹ ਹਿੱਸੇ ਪਾ ਲਏ ਸੀ ਇਹਨਾਂ ਨੇ, ਤੇ ਉਹਦੇ ਵਿੱਚੋਂ ਬਾਕੀਆਂ ਤੋਂ ਤਕਰੀਬਨ ਸਾਰੀ ਮਲਕੀਤ ਤੋਂ ਵੀ ਤੇ ਇਹਨਾਂ ਤੋਂ ਰਿਕਵਰੀ ਹੋ ਗਈ ਹੈ।
ਹੂੰ।
ਸਤਨਾਮ ਦੇ ਜਿਹੜੇ ਫਾਦਰ ਹੈ, ਉਹ ਪੈਸੇ ਪਲੱਸ ਜਿਹੜਾ ਮੋ- ਉਹ ਮੋਟਰਸਾਈਕਲ ਹੈ, ਉਹ ਉਹਨਾਂ ਤੋਂ ਰਿਕਵਰ ਕਰਨਾ ਪੈਂਦਾ।
ਇਹਨਾਂ 'ਚ ਕੋਈ ਐਡਿਕਟਡ ਤਾਂ ਨਹੀਂ ਹੈ ਜੀ?
ਨਹੀਂ ਜੀ।
ਠੀਕ ਹੈ।
ਠੀਕ।